बोलो हारे के सहारे की जय, खाटू नरेश की जय।
खाटू नरेश की जय। मोरवी के लाल की जय। मोरवी के लाल की जय। सीज के रानी की जय। सीज के रानी की जय। खाटू नरेश की जय। मोरवी के लाल की जय। मोरवी के लाल की जय। सीज के रानी की जय। सीज के रानी की जय। खाटू नरेश की जय। मोरवी के लाल की जय। मोरवी के लाल की जय। सीज के रानी।
ਅਨੀਤਾ ਜੀ ਬੱਸ ਲੈ ਕੇ ਜਾ ਰਹੇ ਖਾਟੂ ਸ਼ਾਮ ਜੀ, ਬਹੁਤ ਬਹੁਤ ਮੁਬਾਰਕਾਂ ਜੀ। ਔਰ ਸਾਡੇ ਅਮਰਜੀਤ ਧੀਮਾਨ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਜਿਹੜੇ ਬਹੁਤ ਬੜਾ ਕਵਰੇਜ ਕਰਦੇ ਨੇ ਹਰ ਵਾਰ।
की जय। मोरवी के लाल की जय। मोरवी के लाल की जय। सीज के रानी की जय। सीज के रानी की जय। हे बाबा खाटू नरेश, ਸਾਡੀ ਯਾਤਰਾ ਸਫਲ ਕਰਨਾ।
हारे का सहारा खाटू श्याम हमारा। ਇਹ ਧੀਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਜੋ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਿਆ ਹੋਇਆ ਇੱਕ ਸ਼ਹਿਰ ਹੈ, ਜੋ ਕੁਰਾਲੀ ਸ਼ਹਿਰ ਹੈ, ਚਾਰੇ ਪਾਸੇ ਆਪਣਾ ਧਾਰਮਿਕ ਸੰਸਥਾਵਾਂ ਨੇ। ਇੱਥੇ ਜੋ ਧਾਰਮਿਕ ਅਸਥਾਨ ਬਣੇ ਹੋਏ ਨੇ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲੇ ਅਤੇ ਡੇਰਾ ਬਾਬਾ ਗੁਸਾਈਆਂ ਵਾਲੇ ਅਤੇ ਜੋ 14 ਨੰਬਰ ਵਾਰਡ ਦੇ ਵਿੱਚ ਖਾਟੂ ਸ਼ਾਮ ਜੀ ਦਾ ਮੰਦਿਰ ਬਣਿਆ। ਸੋ ਅੱਜ ਇੱਕ ਬੱਸ ਯਾਤਰਾ ਜਾ ਰਹੀ ਹੈ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ, ਰਾਜਸਥਾਨ ਦੇ ਵਿੱਚ। ਸੋ ਇਹ ਬੱਸ ਯਾਤਰਾ ਜੋ ਅਨੀਤਾ ਰਾਣਾ ਜੀ ਨੇ ਮੈਡਮ, ਉਹ ਲੈ ਕੇ ਜਾ ਰਹੇ ਨੇ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਇਹ ਯਾਤਰਾ ਲੈ ਕੇ ਜਾਣ ਦੇ ਵਿੱਚ, ਸ਼ਰਧਾਲੂਆਂ ਨੂੰ ਲੈ ਕੇ ਜਾ ਰਹੇ ਹਾਂ। ਸੋ ਆਪਾਂ ਗੱਲਬਾਤ ਕਰਦੇ ਹਾਂ ਜੋ ਅਨੀਤਾ ਰਾਣਾ ਜੀ ਨੇ ਉਹਨਾਂ ਦੇ ਨਾਲ ਅਤੇ ਜੋ ਬੱਸ ਦੇ ਵਿੱਚ ਸੰਗਤਾਂ ਨੇ ਉਹਨਾਂ ਨਾਲ ਵੀ ਕਰਦੇ ਹਾਂ ਮੁਲਾਕਾਤ ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਜਾਣਕਾਰੀ। ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੀ, ਸੋ ਤੁਸੀਂ ਇਹ ਬੱਸ ਯਾਤਰਾ ਲੈ ਕੇ ਜਾ ਰਹੇ ਹੋ, ਪਹਿਲਾਂ ਵੀ ਕਦੇ ਲੈ ਕੇ ਗਏ ਹੋ?
ਉਹ ਤਾਂ ਅਣਗਿਣਤ ਮਾਮਲਾ ਹੈ, ਇਹਦੇ ਵਿੱਚ ਸਾਨੂੰ ਗਿਣਤੀ ਕੋਈ ਨਹੀਂ ਵੀ ਅਸੀਂ ਕਿੰਨੀ ਕੁ ਵਾਰ ਜਾ ਚੁੱਕੇ ਹਾਂ ਬਾਬਾ ਜੀ ਦੇ।
ਜੀ।
ਕਿਉਂਕਿ ਅਸੀਂ ਟਰੈਵਲ ਲੈ ਕੇ ਗਏ, ਪਹਿਲੀ ਵਾਰ ਇਨੋਵਾ ਲੈ ਕੇ ਗਏ ਬਾਬਾ ਜੀ ਦੀ ਲੈਣ ਤੋਂ ਬਾਅਦ ਟਰੈਵਲ ਵੀ ਗਈ ਹੈ, ਫਿਰ ਬੱਸ ਵੀ ਗਈ ਹੈ।
ਜੀ।
ਜੀ, ਹੁਣ ਜੇ ਬਾਬੇ ਦੀ ਕਿਰਪਾ ਹੈ, ਜਦ ਇਹ ਬੁਲਾਉਂਦਾ ਅਸੀਂ ਚਲੇ ਜਾਂਦੇ ਹਾਂ।
ਜੀ।
ਜੇ ਬਾਬੇ ਦੀ ਕਿਰਪਾ ਨਾ ਹੋਵੇ, ਕੌਣ ਜਾ ਸਕਦਾ ਹੈ?
ਜੀ।
ਕੋਈ ਨਹੀਂ ਜਾ ਸਕਦਾ।
ਓਕੇ ਜੀ। ਸੋ ਤੁਹਾਡੇ ਤੇ ਇੰਨੀ ਕਿਰਪਾ ਕਿ ਤੁਸੀਂ 100, 100, 200, 400, 500, ਪਤਾ ਨਹੀਂ ਕਿੰਨੇ ਸ਼ਰਧਾਲੂਆਂ ਨੂੰ ਤੁਸੀਂ ਲੈ ਜਾ ਚੁੱਕੇ ਹੋ ਉੱਥੇ।
ਹਾਂ, ਪਤਾ ਨਹੀਂ, ਇਹ ਗਿਣਤੀ ਨਹੀਂ ਹੈਗੀ।
ਹਾਂਜੀ।
ਤੇ ਇਹ ਸਾਡਾ ਵਿੱਕੀ ਭਰਾ ਵੀ ਲੈ ਕੇ ਜਾਂਦਾ ਬੱਸ।
ਜੀ।
ਠੀਕ ਹੈ, ਇੱਕ ਮਹੀਨੇ ਮੈਂ ਜਾਊਂਗੀ, ਇੱਕ ਮਹੀਨੇ ਵਿੱਕੀ ਜਾਊਗਾ।
ਕਿਵੇਂ ਕਿਵੇਂ?
ਇੱਕ ਮਹੀਨੇ ਵਿੱਕੀ ਜਾਊਗਾ ਬੱਸ ਲੈ ਕੇ, ਇੱਕ ਮਹੀਨੇ ਮੇਰੀ ਬੱਸ ਜਾਊਗੀ।
ਜੀ।
ਇਹ ਮੇਰੀ ਨਹੀਂ ਕਿ ਬਾਬਾ ਦੀ।
ਕਹਿਣ ਦਾ ਮਤਲਬ ਹਰ ਮਹੀਨੇ ਬੱਸ ਜਾਇਆ ਕਰੂਗੀ?
ਹਾਂ, ਹਰ ਮਹੀਨੇ ਹਾਂ, ਜਾਇਆ ਕਰੂਗੀ। ਅਸੀਂ ਜਾਂਦੇ ਹਾਂ ਸਾਲਾਸਰ, ਖਾਟੂ ਸ਼ਾਮ, ਜੀਨ ਮਾਤਾ, ਹੋ ਸਕੇ ਅਸੀਂ ਬਬੋਸਾ ਧਾਮ ਵੀ ਜਾਈਏ।
ਜੀ। ਜੀ।
ਹੋ ਸਕੇ।
ਸੋ ਹੁਣ ਕਦੋਂ ਮੁੜੂਗੇ ਤੁਸੀਂ?
ਅਸੀਂ 31 ਦੀ ਨਾਈਟ।
31 ਦੀ ਨਾਈਟ ਨੂੰ ਮੁੜੂਗੇ। ਸੋ ਜੋ ਸੰਗਤ ਦਾ ਰਹਿਣ ਸਹਿਣ ਦਾ, ਜੋ ਆਪਣਾ ਖਾਣ ਪੀਣ ਦਾ ਉਹ ਪ੍ਰਬੰਧ ਕਿਵੇਂ?
ਆਪਾਂ ਰਹਿਣ ਸਹਿਣ ਦਾ ਪ੍ਰਬੰਧ ਪੂਰਾ ਕਰਦੇ ਹਾਂ, ਬਹੁਤ ਵਧੀਆ ਰੂਮ ਦਿੰਦੇ ਆ, ਪਰ ਆਪਾਂ ਖਾਣੇ ਦਾ ਨਹੀਂ ਦਿੰਦੇ ਕਿਉਂਕਿ ਮੈਂ ਇਕੱਲੀ ਲੇਡੀਜ਼ ਹੋਣ ਦੇ ਕਰਕੇ ਮੈਂ ਖਾਣਾ ਨਹੀਂ ਦੇ ਸਕਦੀ, ਕਿਉਂਕਿ ਖਾਣਾ ਦੇਣ 'ਚ ਬੜੀ ਦਿੱਕਤ ਆਉਂਦੀ ਥੋੜੀ ਜਿਹੀ। ਇਹ ਆਪਣੇ ਵੀਰ ਹੋਣੀ, ਇਹ ਤਿੰਨ ਚਾਰ ਜਣੇ ਹੁੰਦੇ ਆ, ਖਾਣਾ ਦੇ ਦਿੰਦੇ, ਪਰ ਮੈਂ ਨਹੀਂ ਦੇ ਸਕਦੀ।
ਆਪਣੀ ਪਸੰਦ ਦਾ ਜੋ ਮਰਜ਼ੀ ਖਾ।
ਆਪਣਾ ਜੋ ਪਸੰਦ ਜੋ ਕੁਝ ਮਰਜ਼ੀ ਖਾਣਾ, ਉਹ ਕੋਈ ਪ੍ਰੋਬਲਮ ਨਹੀਂ। ਗੱਡੀ ਰੁਕੂਗੀ, ਹੋਟਲਾਂ ਤੇ ਰੁਕੂਗੀ, ਆਪਣੀ ਚੋਇਸ ਦਾ ਜੋ ਕੁਝ ਮਰਜ਼ੀ ਖਾ ਸਕਦੇ ਆ। ਸਵਾਰੀ ਫੇਰ ਵੀ ਮੇਰੇ ਨਾਲ ਖੁਸ਼ ਹੈ, ਮੈਂ ਖਾਣਾ ਦਵਾਂ ਜਾਂ ਨਾ ਦਵਾਂ, ਸਵਾਰੀ ਮੇਰੇ ਨਾਲ ਖੁਸ਼ ਹੈ, ਕਿਉਂਕਿ ਮੈਂ ਹੀ ਨੱਚਦੀ ਟੱਪਦੀ ਨੇ ਜਾਣਾ।
ਸੋ ਤੁਸੀਂ ਹੋ ਮੇਨ ਹੋ ਤੇ ਤੁਸੀਂ ਹੋ ਸਵਾਰੀਆਂ ਨੂੰ ਮਤਲਬ ਕਿ ਆਪਣਾ ਜੋ ਨੱਚਦੇ ਟੱਪਦੇ ਤੁਸੀਂ ਉਹ ਤਾਂ ਨਚਾਉਣਾ ਇਹਨਾਂ ਨੂੰ।
ਨਹੀਂ, ਸਾਰੀਆਂ ਭੈਣਾਂ ਨਹੀਂ ਨਹੀਂ, ਸਾਰੀਆਂ ਭੈਣਾਂ ਮੇਰਾ ਸਾਥ ਦਿੰਦੀਆਂ, ਮੈਂ ਇਕੱਲੀ ਨਹੀਂ ਕਰ ਸਕਦੀ। ਦੇਖੋ, ਇਹ ਵੀ ਮੇਰੇ ਨਾਲ ਨੇ।
ਕੀਰਤਨ ਦੇ ਵਿੱਚ ਵੀ ਦੇਖਿਆ ਜਾਂਦਾ, ਸਭ ਤੋਂ ਪਹਿਲਾਂ ਨੱਚਣ ਦੇ ਲਈ ਤੁਸੀਂ ਉੱਠਦੇ ਹੋ।
ਉਹ ਬਾਬਾ ਜੀ ਹੁਣ ਕਰ ਦਿੰਦਾ ਇਹ ਕੰਮ।
ਜੀ।
ਹਾਂ, ਬਾਬਾ ਜੀ ਭੰਗ ਦਾ ਪਿਆਲਾ ਪਿਲਾ ਦਿੰਦਾ, ਫਿਰ ਨੱਚ
ਤੁਸੀਂ ਬੱਸ ਲੈ ਕੇ ਜਾਓਗੇ ਤੇ ਇੱਕ ਮਹੀਨਾ।
ਬੋਲੋ ਖਾਟੂ ਨਰੇਸ਼ ਕੀ ਜੈ। ਧੀਮਾਨ ਸਾਹਿਬ, ਬੱਸਾਂ ਜਾਂਦੀਆਂ ਜਾਂਦੀਆਂ ਰਹਿਣਗੀਆਂ, ਭਾਵੇਂ ਕੋਈ ਲੈ ਕੇ ਚਲੇ ਜਾਵੇ, ਭਾਵੇਂ ਤੁਸੀਂ ਕੱਲ੍ਹ ਨੂੰ ਲੈ ਕੇ ਚਲੇ ਜਾਓ ਬੱਸ। ਇਹਦਾ ਸ਼੍ਰੀ ਸ਼ਾਮ ਪ੍ਰੇਮੀ ਮੰਡਲ ਦੀ ਇੱਕ ਉਪਰਾਲਾ ਹੈ ਕਿ ਸੰਗਤ ਨੂੰ ਜੋੜਿਆ ਜਾਵੇ, ਕਿਵੇਂ ਵੀ ਮਰਜ਼ੀ ਜੋੜਿਆ ਜਾਵੇ। ਹੁਣ ਸ਼੍ਰੀ ਸ਼ਾਮ ਪ੍ਰਭੂ ਦੀ ਕਿਰਪਾ ਨਾਲ 26 ਅਪ੍ਰੈਲ ਨੂੰ ਦੋ ਬੱਸਾਂ ਜਾ ਰਹੀਆਂ ਨੇ ਗੋਹਰ ਰੋਡ ਤੋਂ, ਬਡਾਲੀ ਰੋਡ ਤੋਂ, ਜਿਹਦੇ ਵਿੱਚ ਸਹਿਯੋਗ ਰਾਸ਼ੀ ਰੱਖੀ ਗਈ ਹੈ 2700 ਰੁਪਏ, ਔਰ ਉਸ ਦੇ ਵਿੱਚ 5 ਸਟਾਰ ਖਾਣਾ ਪੀਣਾ ਤੇ ਰਹਿਣਾ ਸਹਿਣਾ ਪੂਰਾ 5 ਸਟਾਰ ਹੋਏਗਾ। ਸੋ ਇਸ ਵਾਰੀ ਅਸੀਂ ਇੱਕ ਨੈੱਟ ਦੇ ਉੱਪਰ ਸਰਚ ਮਾਰਿਆ ਹੈ। ਜਦੋਂ ਸਾਲਾਸਰ ਤੋਂ ਵਾਪਸ ਆਈਏ, ਸੂਰਜਗੜ੍ਹ ਦੇ ਕੋਲ 23 ਕਿਲੋਮੀਟਰ ਦੇ ਉੱਪਰ ਵੀਰ ਹਨੂਮਾਨ ਜੀ ਦਾ ਮੰਦਿਰ ਹੈ। ਜਿਹੜੇ ਸਾਲਾਸਰ ਮੰਦਿਰ ਹੈ, ਉਹ ਦਾਸ ਸ਼੍ਰੀ ਰਾਮ ਜੀ ਦੇ ਦਾਸ ਨੇ, ਔਰ ਜਿਹੜੇ ਸਾਲਾਸਰ ਤੋਂ, ਸੁਜਾਨਪੁਰ ਤੋਂ 23 ਕਿਲੋਮੀਟਰ ਅੱਗੇ ਮੰਦਿਰ ਹੈ ਵੀਰ ਹਨੂਮਾਨ ਜੀ ਦਾ, ਉਹ ਵੀਰ ਹਨੂਮਾਨ ਜੀ ਦਾ ਮੰਦਿਰ ਹੈ। ਸਾਡਾ ਉਪਰਾਲਾ ਹੋਏਗਾ, ਅਗਰ ਸਾਨੂੰ ਸੰਗਤ ਨੇ ਸਹਿਯੋਗ ਦਿੱਤਾ, ਟਾਈਮ ਮਿਲਿਆ, ਤਾਂ ਅਸੀਂ ਉਸ ਮੰਦਿਰ ਦੇ ਵੀ ਦਰਸ਼ਨ ਜ਼ਰੂਰ ਕਰਾਵਾਂਗੇ ਜੀ। ਇਹ ਕੁਰਾਲੀ ਦੀ ਪਹਿਲੀ ਬੱਸ ਹੋਵੇਗੀ ਜਿਹੜੀ ਉਸ ਮੰਦਿਰ ਦੇ ਵਿੱਚ ਜਾਵੇਗੀ ਜੀ।
ਜੈ ਸ਼੍ਰੀ ਨੂੰ ਦਿਖਾਉਂਦੇ ਆ ਜੋ ਬੱਸ ਦੇ ਵਿੱਚ ਯਾਤਰੀ ਨੇ, ਸ਼ਰਧਾਲੂ ਨੇ, ਉਹਨਾਂ ਦੇ ਨਾਲ ਵੀ ਆਪਾਂ ਜਾ ਕੇ ਗੱਲਬਾਤ ਕਰਦੇ ਆ।
ਜੈ ਸ਼੍ਰੀ ਸ਼ਾਮ।
ਰਾਧੇ ਰਾਧੇ।
ਰਾਧੇ ਰਾਧੇ ਜੀ।
ਕਿੱਧਰ ਦੀ ਤਿਆਰੀ ਹੈ ਜੀ?
ਜੀ, ਖਾਟੂ ਸ਼ਾਮ ਜਾਣਾ ਹੈ ਜੀ।
ਖਾਟੂ ਸ਼ਾਮ ਜਾ ਰਹੇ ਹੋ? ਪਹਿਲਾਂ ਗਏ ਆ ਨਾ?
ਹਾਂਜੀ, ਲਾਸਟ ਈਅਰ ਗਏ ਸੀ, ਸੈਕਿੰਡ ਹਾਂਜੀ, ਇੱਕ ਟਾਈਮ।
ਇੱਕੋ ਵਾਰ ਗਏ ਆ? ਅੱਛਾ ਜੀ।
ਹਾਂਜੀ।
ਕਿਵੇਂ ਲੱਗਦਾ?
ਬਹੁਤ ਵਧੀਆ ਜੀ।
ਵਧੀਆ ਲੱਗਦਾ?
ਹਾਂਜੀ ਹਾਂਜੀ, ਬਹੁਤ ਵਧੀਆ।
ਸੋ ਤੁਹਾਡੀ ਮੰਦਿਰ ਦੇ ਵਿੱਚ ਵੀ ਬਹੁਤ ਨੱਚ ਟੱਪ ਕੇ ਹਾਜ਼ਰੀ ਹੁੰਦੀ ਹੈ ਤੇ ਅੱਜ ਵੀ ਫਿਰ ਇਹ ਹੋਊਗਾ?
ਆਪਣਾ ਬੁਲਾਇਆ ਹੈ ਖਾਟੂ ਸ਼ਾਮ ਜੀ ਨੇ, ਦੇਖੋ ਹੁਣ ਹਾਜ਼ਰੀ ਤਾਂ ਲਗਾਣੀ ਪਏਗੀ ਨੱਚ ਟੱਪ ਕੇ।
ਸੋ ਬੱਸ ਦੇ ਵਿੱਚ ਵੀ ਕੀਰਤਨ ਕਰਦੇ ਜਾਓਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ।
Okay, so best of luck.
Thank you ਜੀ।
ਸ਼੍ਰੀ ਸ਼ਾਮ।
ਜੈ ਸ਼੍ਰੀ ਕ੍ਰਿਸ਼ਨ, ਹਰੇ ਸ਼ਾਮ।
ਜੀ, ਸੋ ਕੀ ਸ਼ੁਭ ਨਾਮ ਆਪਣਾ?
ਜਗਤ ਰਾਮ ਸ਼ਰਮਾ ਜੀ।
ਜੀ, ਸੋ ਅੱਜ ਖਾਟੂ ਸ਼ਾਮ ਯਾਤਰਾ ਤੇ ਜਾ ਰਹੇ ਹੋ ਫਿਰ?
ਹਾਂਜੀ, ਹਾਂਜੀ।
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 ਪਹਿਲਾਂ ਵੀ ਕਦੇ ਸੰਗ ਦੇ ਨਾਲ ਗਏ ਹੋ?
ਨਹੀਂ, ਮੈਂ ਇੱਥੇ ਪਹਿਲੀ ਵਾਰ ਚੱਲੇ ਹਾਂ ਜੀ।
ਅੱਛਾ ਜੀ।
ਖਾਟੂ ਸ਼ਾਮ ਪਹਿਲੀ ਵਾਰ, ਵਰਿੰਦਾਵਨ ਤਾਂ ਬਹੁਤ ਵਾਰ ਜਾਂਦੇ ਆ ਜੀ।
ਵਰਿੰਦਾਵਨ ਜਾਂਦੇ ਹੋ।
ਹਾਂਜੀ, ਹਾਂਜੀ, ਇੱਥੇ ਪਹਿਲੀ ਵਾਰ ਚੱਲੇ ਹਾਂ ਜੀ ਅਸੀਂ।
ਜੀ, ਜੀ, ਜੀ।
ਹਾਂਜੀ।
ਕਿਵੇਂ ਲੱਗ ਰਿਹਾ, ਕੀ ਮਹਿਸੂਸ ਹੋ ਰਿਹਾ?
ਬੜਾ ਅੱਛਾ ਮਹਿਸੂਸ ਹੋ ਰਿਹਾ ਵੀ ਚਲੋ ਇਸ ਸ਼ਾਮ ਜੀ ਨੇ ਮੈਨੂੰ ਬੁਲਾਇਆ ਹਮੇਂ ਜੀ, ਬੜੇ ਮਨ ਬਾਬਾ ਜੀ ਦੀ ਕਿਰਪਾ ਹੋਈ, ਬਹੁਤ ਬੜੀ ਇਹਨਾਂ ਦੀ, ਅਨੀਤਾ ਜੀ ਦੀ ਕਿਰਪਾ ਵਿਚਾਰੀ ਇਹਨਾਂ ਨੇ ਕੁਛ ਕੀਤੀ ਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਹਾਂਜੀ।
ਇਹਦੀ ਅਸੀਂ ਧੰਨਵਾਦ ਕਰਦੇ ਜੀ, ਇਹ ਲੈ ਕੇ ਚੱਲੇ, ਨਹੀਂ ਤਾਂ ਟਾਈਮ ਨਿਕਲਦਾ ਨਹੀਂ ਜੀ।
ਹਾਂਜੀ, ਹਾਂਜੀ।
ਕੰਮ 'ਚ ਫਸੇ ਰਹਿੰਦੇ
ਇਹ ਤਾਂ ਅਨੀਤਾ ਜੀ ਨੇ ਮਤਲਬ ਕਿ ਖਿੱਚ ਧੂ ਕਰਕੇ।
ਹਾਂਜੀ, ਹਿੰਮਤ ਕੀਤੀ, ਸਾਰੇ ਜਾ ਰਹੇ, ਵਾਈਫ ਹੈ ਜੀ, ਅਸੀਂ ਦੋਨੋਂ ਜਾ ਰਹੇ ਹਾਂ, ਬੱਚੇ ਘਰ ਹੈ ਜੀ।
ਓਕੇ ਜੀ, ਬੱਚੇ ਵੀ ਨਾਲ?
ਨਹੀਂ, ਬੱਚੇ ਘਰ ਛੱਡ ਕੇ ਜਾਓ, ਬੱਚੇ ਕਹੋ ਅਗਲੀ ਵਾਰੀ ਬੱਚੇ ਜਾਓਗੇ ਜੀ ਫਿਰ ਜੀ, ਅਗਲੀ ਵਾਰ।
ਓਕੇ ਜੀ। ਓਕੇ।
ਨਹੀਂ, ਬਹੁਤ ਬਹੁਤ।
ਜੈ ਸ਼੍ਰੀ
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ।
ਜੈ ਸ਼੍ਰੀ ਸ਼ਾਮ।
जय श्री श्याम।
ਅੱਜ ਖਾਟੂ ਸ਼ਾਮ ਯਾਤਰਾ ਤੇ ਜਾ ਰਹੇ ਹੋ, ਕਿਵੇਂ ਲੱਗ ਰਿਹਾ ਤੁਹਾਨੂੰ?
बहुत अच्छा लग रहा है, दूसरी बार जा रहे हैं हम पहले।
ਦੂਸਰੀ ਵਾਰ ਜਾ ਰਹੇ ਹਾਂ?
हाँ जी।
ਠੀਕ ਹੈ।
हाँ जी।
ਸੋ ਨੱਚਦੇ ਟੱਪਦੇ ਜਾਓਗੇ?
हाँ जी।
ਕੀਰਤਨ ਕਰੋਗੇ?
हाँ जी।
ਸੋ ਕੋਈ ਨੱਚਦੇ ਟੱਪਦੇ ਫਿਰ ਜਾਓਗੇ?
हाँ जी, हाँ जी।
ਠੀਕ ਹੈ ਜੀ। ਸੋ ਮੁੜਨਾ ਕਦੋਂ ਆ?
संडे रात को।
ਸੰਡੇ ਰਾਤ।
हाँ जी।
ਠੀਕ ਹੈ। ਜੈ ਸ਼੍ਰੀ ਸ਼ਾਮ।
जय श्री श्याम।
ਸੋ ਯਾਤਰਾ ਤੁਹਾਡੀ ਸਫਲ ਰਹੇ।
हाँ जी, thank you.
ਨਮਸਕਾਰ ਜੀ।
ਨਮਸਕਾਰ ਜੀ।
ਸੋ ਖਾਟੂ ਸ਼ਾਮ ਯਾਤਰਾ ਜਾ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ? ਪਹਿਲੀ ਵਾਰ ਚੱਲੇ ਹੋ?
ਹਾਂਜੀ, ਮੇਰਾ ਫਸਟ ਐਕਸਪੀਰੀਅੰਸ ਹੈ ਔਰ ਮੈਂ ਬਹੁਤ ਖੁਸ਼ ਹਾਂ।
ਜੀ।
ਬਾਬਾ ਜੀ ਨੂੰ ਕਦੀ ਅਰਦਾਸ ਲਗਾਈ ਹੋਈ ਹੈ, ਅੱਜ ਪੂਰੀ ਹੋਈ ਹੈ।
ਓਕੇ।
ਬਹੁਤ ਖੁਸ਼ ਹਾਂ, ਬਹੁਤ ਉਤਸ਼ਾਹ ਹੈ।
ਜੀ।
ਸਫ਼ਰ ਦਾ ਪੂਰਾ ਮਜ਼ਾ ਲੈਂਦੇ ਹੋਏ ਜਾਓਗੇ।
ਜੀ।
ਹਾਰੇ ਕੇ ਸਹਾਰੇ ਕੀ
ਜੈ। ਤੁਹਾਡਾ ਕੀ ਨਾਮ ਬੇਟਾ?
ਇਸ਼ਿਕਾ।
ਓਕੇ, ਪਤਾ ਖਾਟੂ ਸ਼ਾਮ ਕਿੰਨੀ ਦੂਰ ਹੈ? ਪਤਾ?
ਹਾਂਜੀ।
ਕਹਿੰਦੇ ਦੂਰ ਹੈ, ਫਿਰ ਤੁਸੀਂ ਥੱਕ ਨਹੀਂ ਜਾਓਗੇ?
ਹਾਂਜੀ, ਥੱਕ ਤਾਂ ਜਾ
ਥੱਕ ਤਾਂ ਜਾਓਗੇ, ਬਾਬੇ ਦੀ ਕਿਰਪਾ ਹੋ ਜੂਗੀ, ਹੈਨਾ?
ਹਾਂਜੀ।
ਬੋਲੋ ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਖਾਟੂ ਸ਼ਾਮ ਜਾ ਰਹੇ ਹੋ, ਫਿਰ ਬੱਸ ਦੀ ਤਿਆਰੀ ਵੀ ਹੈ ਫਿਰ ਹੁਣ?
ਜੀ।
ਹੈਂ?
ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ।
ਹਾਂ।
ਬੱਸ 'ਚ ਤਾਂ ਮੈਂ ਪਹਿਲੀ ਵਾਰ ਚੱਲਿਆ ਖਾਟੂ ਸ਼ਾਮ।
ਪਹਿਲਾਂ ਕਿੱਥੇ ਕਿਵੇਂ ਜਾਂਦੇ?
ਗੱਡੀ 'ਚ।
ਪਹਿਲਾਂ ਗੱਡੀ ਜਾਂਦੇ ਹੋ।
ਹਾਂਜੀ।
ਸੋ ਅੱਜ ਸੰਗ ਦੇ ਨਾਲ ਜਾ ਰਹੇ ਹੋ, ਸੰਗ ਨਾਲ ਜਾ ਕੇ ਕਿਵੇਂ ਲੱਗਾ?
ਬਹੁਤ ਵਧੀਆ ਲੱਗ ਰਿਹਾ, ਬਾਕੀ ਦੇਖਦੇ ਹਾਂ ਯਾਤਰਾ ਸਫਲ ਰਹੇ, ਵਧੀਆ ਰਹੇ।
ਬਿਲਕੁਲ। ਓਕੇ।
ਬਾਕੀ ਕਿਰਪਾ ਹੈ ਬਾਬਾ ਜੀ ਦੀ।
ਬਾਬਾ ਜੀ ਪੂਰੀ ਕਿਰਪਾ।
ਕਿਰਪਾ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਖਾਟੂ ਸ਼ਾਮ ਯਾਤਰਾ ਜਾ ਰਹੀ ਹੈ, ਫਿਰ ਕੁਰਾਲੀ ਤੋਂ ਹੁਣ ਬੱਸ ਦੀ ਬਿਲਕੁਲ ਤਿਆਰੀ ਹੈ। ਸੋ ਕਿੰਨਾ ਕੁ ਟਾਈਮ ਲੱਗ ਜੂ, ਪਤਾ ਤੁਹਾਨੂੰ?
ਨਹੀਂ ਜੀ, ਪਹਿਲੀ ਵਾਰ ਜਾ ਰਹੇ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ।
ਜੇ ਦੂਰ ਹੋਇਆ ਕੋਈ ਥਕਾਵਟ?
ਨਹੀਂ ਜੀ, ਕੋਈ ਬਾਬਾ ਜੀ ਦੀ ਕਿਰਪਾ ਹੈ ਜੀ।
ਹਾਂਜੀ। ਓਕੇ, ਸੋ ਬੱਸ ਦੇ ਵਿੱਚ ਗਰਮੀ ਵਗੈਰਾ ਤਾਂ ਨਹੀਂ ਲੱਗ ਰਹੀ?
ਨਹੀਂ ਜੀ, ਬਹੁਤ ਵਧੀਆ ਲੱਗ ਰਿਹਾ।
ਜੀ, ਸੋ ਭਜਨ ਗਾ ਲੈਂਦੇ ਹੋ ਤੁਸੀਂ?
ਹਾਂਜੀ, ਗਾ ਹਾਂਜੀ।
ਗਾਉਂਦੇ ਜਾਓਗੇ? ਹਾਂਜੀ, ਕੀਰਤਨ ਕਰਦੇ ਜਾਓਗੇ ਜੀ?
हाँ जी, कीर्तन करते जाऊंगे जी। तीसरी बार जा रही हूँ जी मैं खाटू श्याम।
ਜੀ।
हाँ जी।
ਤੀਸਰੀ ਵਾਰ ਜਾ ਰਹੇ ਹੋ, ਸੋ ਪਹਿਲਾਂ ਕਿਸ ਤਰ੍ਹਾਂ ਲੱਗ ਰਿਹਾ ਸੀ?
ਹਾਂਜੀ। ਬਹੁਤ ਅੱਛਾ ਲੱਗਿਆ ਜੀ। ਖਾਟੂ ਸ਼ਾਮ ਜੀ ਨੇ ਹੁਣ ਫਿਰ ਬੁਲਾਇਆ ਸਾਨੂੰ।
ਜੀ।
ਬਹੁਤ ਅੱਛਾ ਲੱਗ ਰਿਹਾ, ਸੰਗ ਦੇ ਨਾਲ ਜਾਣਾ ਚਾਹੂੰਗੇ ਅੱਗੇ ਨੂੰ ਵੀ।
ਜੀ।
ਹਾਂਜੀ।
ਸੋ ਜੇ ਪਹਿਲਾਂ ਤੁਹਾਨੂੰ ਮਤਲਬ ਕਿ ਵਧੀਆ ਲੱਗ ਰਿਹਾ ਤਾਂ ਹੀ ਤੀਜੀ ਵਾਰ ਜਾ ਰਹੇ ਹੋ।
ਹਾਂਜੀ, ਤੀਜੀ ਵਾਰ ਜਾ ਰਹੇ ਹਾਂ।
ਜੀ।
ਉਹਨਾਂ ਦੀ ਕਿਰਪਾ ਹੈ ਜੀ ਖਾਟੂ ਸ਼ਾਮ ਜੀ ਦੀ।
ਓਕੇ ਜੀ।
ਹਾਂਜੀ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ ਜੀ।
ਰਾਧੇ ਰਾਧੇ।
ਰਾਧੇ ਰਾਧੇ ਰਾਧੇ।
ਬੋਲੋ ਖਾਟੂ ਸ਼ਾਮ ਕੀ ਸੋ ਖਾਟੂ ਸ਼ਾਮ ਜਾ ਰਹੇ ਹੋ, ਫਿਰ ਕਿਵੇਂ ਲੱਗ ਰਿਹਾ ਹੈ ਤੇ ਕਿੰਨਵੀਂ ਵਾਰ ਚੱਲੇ ਹੋ ਤੁਸੀਂ?
ਜੈ। ਮੈਂ ਪਹਿਲੀ ਵਾਰ ਚੱਲੀ ਹਾਂ ਜੀ।
ਖਾਟੂ ਸ਼ਾਮ ਪਹਿਲੀ ਵਾਰ ਚੱਲੇ ਹੋ?
ਹਾਂਜੀ।
ਪਹਿਲਾਂ ਕਿੱਥੇ ਕਿੱਥੇ ਯਾਤਰਾ ਕੀਤੀ ਹੈ ਤੁਸੀਂ?
ਪਹਿਲਾਂ ਯਾਤਰਾ ਸੱਤ ਦੇਵੀਆਂ ਦੀ ਕੀਤੀ ਹੋਈ ਹੈ।
ਜੀ।
ਔਰ ਵਰਿੰਦਾਵਨ, ਬਰਸਾਨਾ, ਮਥੁਰਾ, ਗੋਵਰਧਨ ਉਸ ਸਾਈਡ ਦੀ ਕੀਤੀ ਹੋਈ ਹੈ।
ਜੀ।
ਔਰ ਮਤਲਬ ਖਾਟੂ ਸ਼ਾਮ ਜੀ ਅਸੀਂ ਕਦੀ ਨਹੀਂ ਗਏ, ਜੈਪੁਰ ਦੀ ਯਾਤਰਾ ਕਦੀ ਨਹੀਂ ਕੀਤੀ ਜੇ।
ਜੀ।
ਨਾ ਸੌਰੀ, ਰਾਜਸਥਾਨ ਦੀ।
ਰਾਜਸਥਾਨ ਦੀ।
ਹਾਂਜੀ, ਰਾਜਸਥਾਨ ਦੇ ਵਿੱਚ ਸਾਲਾਸਰ, ਖਾਟੂ ਧਾਮ, ਜੀਨ ਮਾਤਾ ਪਹਿਲੀ ਵਾਰ ਦਰਸ਼ਨ ਕਰਨੇ।
ਓਕੇ, ਸੋ ਤੁਹਾਡੀ ਯਾਤਰਾ ਸਫਲ ਰਹੇ, ਦੁਆਵਾਂ ਨੇ ਸਾਡੀਆਂ।
Thank you so much.
ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਸੋ ਖਾਟੂ ਸ਼ਾਮ ਦੇ ਜਾ ਰਹੇ ਹੋ, ਯਾਤਰਾ ਸ਼ੁਰੂ ਹੋਣ ਵਾਲੀ ਹੈ, ਸਮਝ ਲਓ ਵੀ ਬੱਸ ਦੀ ਤਿਆਰੀ ਹੈ ਬਿਲਕੁਲ। ਸੋ ਕਿਵੇਂ ਲੱਗ ਰਿਹਾ ਤੇ ਪਹਿਲਾਂ ਕਦੇ ਗਏ ਆ ਤੁਸੀਂ?
ਨਹੀਂ, ਪਹਿਲੀ ਵਾਰ ਚੱਲੇ।
ਪਹਿਲੀ ਵਾਰ ਗਏ ਤੁਸੀਂ?
ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ ਜੀ।
ਅੱਛਾ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਅੱਛਾ ਲੱਗ ਰਿਹਾ।
ਬਹੁਤ ਬਹੁਤ ਵਧੀਆ ਲੱਗ ਰਿਹਾ
ਬਹੁਤ ਜ਼ਿਆਦਾ ਅੱਛਾ ਲੱਗ
ਜੀ। ਸੋ ਹੋਰ ਕਿਤੇ ਯਾਤਰਾ ਪਹਿਲਾਂ ਕੀਤੀਆਂ ਨੇ?
ਹਾਂ, ਹੋਰ ਕਈ ਜਗ੍ਹਾ ਗਏ, ਖਾਟੂ ਸ਼ਾਮ ਨਹੀਂ ਗਏ।
ਖਾਟੂ ਸ਼ਾਮ ਨਹੀਂ ਗਏ।
ਹਾਂ, ਔਰ ਵੈਸ਼ਨੋ ਮਾਤਾ ਦੇ ਹੋਰ ਕਈ ਜਗ੍ਹਾ ਜਾਏ।
ਠੀਕ ਹੈ ਜੀ।
ਉਹ ਜੈਪੁਰ ਜਾਏ ਦੋ, ਖਾਟੂ ਸ਼ਾਮ ਪਹਿਲੀ ਵਾਰ ਜਾਏ।
ਵਾਹ ਜੀ ਵਾਹ।
ਵਰਿੰਦਾਵਨ ਜਾਏ।
ਅੱਛਾ ਜੀ, ਠੀਕ ਹੈ ਜੀ। ਚਲੋ ਦੁਆਵਾਂ ਨੇ ਸਾਡੀਆਂ, ਯਾਤਰਾ ਸਫਲ ਰਹੇ।
ਧੰਨਵਾਦ, ਠੀਕ ਹੈ।
ਹਾਂਜੀ ਲਵਲੀ ਜੀ, ਖਾਟੂ ਸ਼ਾਮ ਦੇ ਚੱਲੇ ਹੋ ਤੁਸੀਂ, ਪਹਿਲੀ ਵਾਰ ਚੱਲੇ ਜਾਂ ਗਏ ਆ?
ਨਹੀਂ, ਪਹਿਲਾਂ ਵੀ ਗਏ ਹਾਂ ਅਸੀਂ।
ਪਹਿਲਾਂ ਗਏ ਆ?
ਦੂਜੀ ਵਾਰ।
ਦੂਜੀ ਵਾਰ ਚੱਲੇ।
ਹਾਂਜੀ, ਦੂਜੀ ਵਾਰ।
ਪਹਿਲਾ ਤੁਹਾਡਾ ਐਕਸਪੀਰੀਅੰਸ ਕਿਵੇਂ ਰਿਹਾ?
ਨਹੀਂ, ਬਹੁਤ ਵਧੀਆ ਰਿਹਾ ਸੀ। ਪਹਿਲਾਂ ਸਾਰਾ ਘੁੰਮ ਕੇ ਗਏ, ਸਲਾਸਰ, ਬਾਹਰ ਬਿੰਦਰਾਵਨ, ਮਥੁਰਾ, ਸਾਰਾ ਅਸੀਂ ਬਾਹਰ ਪਹਿਲਾਂ ਘੁੰਮ ਕੇ ਗਏ ਨੇ। ਹੁਣ ਅਸੀਂ ਦੂਜੀ ਵਾਰ ਚੱਲੇ ਨੇ, ਤਾਂ ਇਸ ਕੇ ਇਹ ਵੀ ਸਫ਼ਰ ਸਾਡਾ ਬਹੁਤ ਵਧੀਆ ਰਹੇਗਾ। ਬਹੁਤ ਵਧੀਆ। ਤੇ ਆਪਣੇ ਸਾਰੇ ਜਾਣ ਪਛਾਣ ਦੇ ਨੇ, ਸਾਰੇ ਹੋਣੇ ਲੋਕਲ ਨੇ, ਬਹੁਤ ਅੱਛਾ ਸਾਡਾ ਇਹਦੇ ਨਾਲ ਬਹੁਤ ਅੱਛਾ।
ਠੀਕ ਹੈ ਜੀ। ਸੋ ਤੁਸੀਂ ਵੀ ਮਤਲਬ ਕਿ ਦੂਜੀ ਵਾਰ ਚੱਲੇ?
ਹਾਂਜੀ, ਦੂਜੀ ਵਾਰ ਚੱਲੇ
ਜੀ। ਪਹਿਲੀ ਵਾਰ ਸੰਗ ਦੇ ਨਾਲ ਗਏ ਸੀ ਜਾਂ ਆਪਣਾ ਪਰਸਨਲ?
ਸੰਗ ਦੇ ਨਾਲ ਗਏ।
ਸੰਗ ਦੇ ਨਾਲ ਗਏ। ਸੋ ਸੰਗ ਦੇ ਨਾਲ ਕੋਈ ਅਲੱਗ ਹੀ ਮਜ਼ਾ ਹੁੰਦਾ।
ਹਾਂਜੀ, ਬਹੁਤ ਮਜ਼ਾ ਆਉਂਦਾ ਹੈ।
ਬਹੁਤ ਮਜ਼ਾ ਆਉਂਦਾ।
ਬਹੁਤ ਆਨੰਦ ਆਉਂਦਾ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬੋਲੋ
ਬੋਲੋ ਖਾਟੂ ਸ਼ਾਮ ਕੀ ਜੈ। ਹਰੇ
ਖਾਟੂ ਸ਼ਾਮ ਕੀ ਜੈ।
ਹਾਂਜੀ, ਹਾਰੇ ਕੇ ਸਹਾਰੇ ਕੀ ਜੈ। ਹਾਂਜੀ।
ਸੋ ਅੱਜ ਖਾਟੂ ਸ਼ਾਮ ਜਾ ਰਹੇ ਹੋ?
ਹਾਂਜੀ, ਜਾ ਰਹੇ।
ਪਹਿਲਾਂ ਵੀ ਗਏ ਆ?
ਹਾਂਜੀ, ਪਹਿਲਾਂ ਵੀ ਗਏ ਆ।
ਕਿੰਨੀ ਵਾਰ ਜਾ ਚੁੱਕੇ ਹੋ?
ਪਹਿਲਾਂ ਇੱਕ ਵਾਰੀ ਮਤਲਬ ਸਾਰੀਆਂ ਯਾਤਰਾ ਕਰੀਆਂ ਸੀ ਗੁਸਾਈ ਵਾਲੇ ਬਾਬਾ ਜੀ ਗੁਰੂ ਜੀ ਦੇ ਨਾਲ, ਅਸੀਂ 15 ਦਿਨ ਦਾ ਟੂਰ ਕੱਢ ਕੇ ਆਏ ਸੀ ਜੀ।
ਜੀ, ਉਦੋਂ ਖਾਟੂ ਸ਼ਾਮ ਗਏ?
ਹਾਂਜੀ, ਉਦੋਂ ਖਾਟੂ ਸ਼ਾਮ, ਮਹਿੰਦੀਪੁਰ ਬਾਲਾ ਜੀ, ਉਜੈਨ, ਨਾਸਿਕ, ਇੱਧਰ ਸਾਰੇ ਕੱਢਿਆ ਸੀ ਅਸੀਂ।
ਜੀ।
ਹਾਂਜੀ।
ਸੋ ਅੱਜ ਬੇਟੀ ਵੀ ਨਾਲ ਜਾ ਰਹੀ ਹੈ?
ਹਾਂਜੀ, ਅੱਜ ਬੇਟੀ ਨੂੰ ਲੈ ਕੇ ਚੱਲੀ, ਅਗਲੀ ਵਾਰੀ ਬਹੂ ਨੂੰ ਲੈ ਕੇ ਜਾਊਂਗੀ।
ਅੱਛਾ ਜੀ, ਵਾਹ ਜੀ ਵਾਹ। ਸੋ ਬਹੁਤ ਵਧੀਆ ਗੱਲ ਹੈ,
ਹਾਂਜੀ, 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 ਫਰਜ਼ ਬਣਦਾ। ਹਾਂਜੀ, ਉਹ ਛੋਟਾ ਪੋਤਾ ਵਾ ਜੇ ਛੋਟਾ ਵੀ, ਗਰਮੀ ਕਰਕੇ ਥੋੜਾ ਜਿਹਾ ਮਿਸ ਕਰ ਗਈ।
ਚਲੋ ਅਗਲੀ ਵਾਰ ਚੱਲ
ਹਾਂਜੀ, ਬੋਲ ਖਾਟੂ ਸ਼ਾਮ ਕੀ ਜੈ, ਹਾਰੇ ਕੇ ਸਹਾਰੇ ਕੀ ਜੈ।
ਸੋ ਤੁਸੀਂ ਹੋਰ ਯਾਤਰਾ ਗਏ ਆ?
ਮੈਂ ਹਰਿਦੁਆਰ ਵਗੈਰਾ ਗਈ ਹੈ ਜਾਂ ਤੇ ਨੇੜੇ ਨੇੜੇ ਗਏ ਹਾਂ, ਜ਼ਿਆਦਾ ਫਸਟ ਟਾਈਮ ਸਟੱਡੀ ਕਰਕੇ ਬਿਜ਼ੀ ਰਹਿੰਦੇ ਆ, ਇਸ ਲਈ ਜਾ ਨਹੀਂ ਹੁੰਦਾ ਹੈਗਾ।
ਨੇੜੇ ਨੇੜੇ ਗਏ ਆ। ਜੀ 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 ਸੋ ਅੱਜ ਦੂਰ ਹੈ, ਥਕਾਵਟ ਤਾਂ ਨਹੀਂ ਹੋ ਰਹੀ ਤੁਹਾਨੂੰ?
ਫਸਟ ਟਾਈਮ। ਨਹੀਂ, ਵੈਸੇ ਮੈਂ ਮਨਾਲੀ ਵਗੈਰਾ ਇੱਧਰ ਗਏ ਹਾਂ ਤਾਂ 12-12 ਘੰਟੇ ਦਾ ਰਸਤਾ ਕਰਿਆ, ਤਾਂ ਥਕਾਵਟ ਨਹੀਂ ਹੋਗੀ ਇੱਦਾਂ ਦਾ।
ਠੀਕ ਹੈ। ਸੋ ਇਹ ਬੱਸ ਹੈ, ਬੱਸ ਦੀਆਂ ਸੀਟਾਂ ਬਿਲਕੁਲ ਕੰਫਰਟੇਬਲ?
ਹਾਂਜੀ, ਬਹੁਤ ਕੰਫਰਟੇਬਲ ਹੈ, ਬਹੁਤ ਵਧੀਆ ਹੈ।
Okay, so best of luck.
Thank you uncle ਜੀ।
ਹਾਰੇ ਕੇ ਸਹਾਰੇ ਕੀ ਜੈ।
ਜੈ ਹੋ।
ਸੋ ਅੱਜ ਖਾਟੂ ਸ਼ਾਮ ਚੱਲੇ ਹੋ, ਪਹਿਲਾਂ ਗਏ ਆ ਕਦੇ ਤੁਸੀਂ?
ਨਹੀਂ, ਫਸਟ ਟਾਈਮ ਜਾ ਰਹੀ ਹਾਂ।
ਫਸਟ ਟਾਈਮ ਜਾ ਰਹੇ ਹੋ।
ਹਾਂਜੀ।
ਸੋ ਕਿਤੇ ਹੋਰ ਯਾਤਰਾ ਕਦੇ ਬੱਸ ਦੇ ਵਿੱਚ ਕਰੀ ਹੈ?
ਹਾਂਜੀ, ਵਰਿੰਦਾਵਨ ਗਏ ਹਾਂ।
ਵਰਿੰਦਾਵਨ ਗਏ ਹੋ।
ਹਾਂਜੀ।
ਸੋ ਉਹ ਐਕਸਪੀਰੀਅੰਸ ਕਿਵੇਂ ਰਿਹਾ ਤੁਹਾਡਾ?
ਬਹੁਤ ਅੱਛਾ, ਬਹੁਤ ਵਧੀਆ।
ਜੀ।
ਹਾਂਜੀ।
ਸੋ ਜਿਹੜਾ ਸੰਗ ਦੇ ਨਾਲ ਜਾਣਾ, ਉਹ ਇੱਕ ਵਧੀਆ ਗੱਲ ਹੁੰਦੀ ਹੈ। ਸੋ ਅੱਜ ਵੀ ਸੰਗ ਦੇ ਨਾਲ ਚੱਲੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਐਕਸਾਈਟਮੈਂਟ ਹੈ।
ਜੀ।
ਹਾਂਜੀ।
ਸੋ ਬਹੁਤ ਵਧੀਆ ਗੱਲ ਹੈ, ਸਾਡੀਆਂ ਦੁਆਵਾਂ ਨੇ ਤੁਹਾਡੇ ਨਾਲ।
ਹਾਂਜੀ, thank you ਜੀ। ਜੈ ਸ਼੍ਰੀ ਸ਼ਾਮ ਜੀ, ਹਾਰੇ ਕੇ ਸਹਾਰੇ ਕੀ ਜੈ।
ਜੈ। ਹਾਂਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਸੋ ਖਾਟੂ ਸ਼ਾਮ ਦੇ ਜਾ ਰਹੇ ਹੋ ਅੱਜ?
ਪਹਿਲੀ ਵਾਰ ਜਾ ਰਹੇ ਹਾਂ।
ਪਹਿਲੀ ਵਾਰ ਜਾ ਰਹੇ ਓਕੇ, ਤੇ ਇਸ ਤੋਂ ਇਲਾਵਾ ਕਿਤੇ ਯਾਤਰਾ ਤੇ ਗਏ ਹੋ?
ਹਾਂਜੀ, ਫਸਟ ਟਾਈਮ ਜਾ ਰਹੇ ਹਾਂ। ਵਰਿੰਦਾਵਨ ਗਏ ਆ ਜੀ।
ਵਰਿੰਦਾਵਨ। ਜਦੋਂ ਵਰਿੰਦਾਵਨ ਗਏ ਸੀ, ਆਪਣਾ ਪਰਸਨਲ ਗਏ ਸੀ ਜਾਂ ਸੰਗ ਦੇ ਨਾਲ ਗਏ?
ਬੱਸ ਰਾਹੀਂ ਹੋ ਗਏ ਤੇ ਜੀ।
ਪਰਸਨਲ ਗਏ ਸੀ?
ਨਹੀਂ, ਬੱਸ ਰਾਹੀਂ ਗਏ ਤੇ।
ਬੱਸ ਰਾਹੀਂ ਗਏ ਸੀ।
ਹਾਂਜੀ।
ਸੋ ਉਦੋਂ ਵੀ ਤੁਸੀਂ ਸੰਗ ਦੇ ਨਾਲ ਗਏ ਹੋ ਤੇ ਅੱਜ ਵੀ ਇਹ ਸੰਗਤ ਦੇ ਨਾਲ ਜਾ ਰਹੇ ਹੋ।
ਉਹ ਮਜ਼ਾ ਹੀ ਅਲੱਗ ਹੁੰਦਾ ਹੈ ਜਦ ਆਪਾਂ ਸੰਗਤ ਦੇ ਨਾਲ ਜਾਂਦੇ ਆ, ਲਹਿਦਾ ਐਕਸਪੀਰੀਅੰਸ ਹੁੰਦਾ ਹੈ ਔਰ ਬਹੁਤ ਅੱਛਾ ਫੀਲ ਹੁੰਦਾ ਹੈ।
ਜੀ।
ਲਾਈਕ ਉਹ ਫੀਲਿੰਗ ਨਹੀਂ ਆਉਂਦੀ ਜੋ ਆਪਾਂ ਇਕੱਲੇ ਜਾਂਦੇ ਆ।
ਬਿਲਕੁਲ ਜੀ।
ਹਾਂਜੀ, ਉਹ ਚੀਜ਼ ਹੋ ਜਾਂਦੀ ਹੈ ਜੀ।
ਜੀ, ਜੀ,
ਹਾਂਜੀ, ਬਹੁਤ ਅੱਛਾ ਲੱਗਿਆ ਅੱਜ ਵੀ, ਮਤਲਬ ਉਨਾ ਹੀ ਅੱਛਾ ਲੱਗ ਰਿਹਾ ਜਿੰਨਾ ਉਸ ਦਿਨ ਲੱਗਿਆ ਤਾਂ।
ਓਕੇ।
ਹਾਂਜੀ।
ਸੋ ਦੁਆਵਾਂ ਸਾਡੀਆਂ, ਬੈਸਟ ਆਫ ਲੱਕ।
ਹਾਂਜੀ।
ਕੀ ਨਾਮ ਹੈ ਬੇਟਾ?
ਏਕਨੂਰ ਕੌਰ।
ਤੁਸੀਂ ਪਹਿਲੀ ਵਾਰ ਚੱਲੇ ਆ?
ਹਾਂਜੀ।
ਅੱਛਾ, ਖਾਟੂ ਸ਼ਾਮ ਪਤਾ ਕਿੰਨੀ ਦੂਰ ਹੈ ਤੁਹਾਨੂੰ? ਦੱਸਿਆ ਕਿਸੇ ਨੇ?
ਨਹੀਂ।
ਐਂ ਤਾਂ ਕਿਹਾ ਹੋਣਾ ਵੀ ਦੂਰ ਹੈ।
ਹਾਂਜੀ।
ਥੱਕ ਤਾਂ ਨਹੀਂ ਜਾਓਗੇ ਤੁਸੀਂ?
ਨਹੀਂ।
ਅੱਛਾ, ਜੇ ਥੱਕ ਗਏ ਫਿਰ ਸੌਂ ਜਾਓਗੇ?
ਹਾਂਜੀ।
ਅੱਛਾ, ਗਰਮੀ ਤਾਂ ਨਹੀਂ ਲੱਗ ਰਹੀ ਬੱਸ ਦੇ ਵਿੱਚ?
ਨਹੀਂ।
ਵਧੀਆ ਬੈਠੇ ਹੋ ਐਨ?
ਹਾਂਜੀ।
ਓਕੇ, ਬੋਲੋ ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਅਰੇ ਕੀ ਨਾਮ ਹੈ ਤੁਹਾਡਾ?
ਅਹਨ ਗੁਪਤਾ।
ਆਹਨ ਗੁਪਤਾ ਜੀ, ਅੱਜ ਕਿੱਧਰ ਜਾ ਰਹੇ ਹੋ?
ਖਾਟੂ ਸ਼ਾਮ ਜੀ ਕੇ ਮੰਦਰ।
ਖਾਟੂ ਸ਼ਾਮ ਜੀ ਕੇ ਮੰਦਰ। ਪਹਿਲਾਂ ਕਿੰਨੀ ਵਾਰ ਗਏ ਆ ਤੁਸੀਂ?
ਇੱਕ ਵਾਰ ਵੀ ਨਹੀਂ, ਪਹਿਲੇ ਪਹਿਲੇ ਟਾਈਮ ਚੱਲਿਆ ਸੀ।
ਪਹਿਲੇ ਟਾਈਮ ਚੱਲੇ ਹੋ?
ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ?
ਹਾਂਜੀ।
ਬੋਲੋ ਖਾਟੂ ਸ਼ਾਮ ਕੀ ਜੈ।
ਜੈ ਖਾਟੂ ਸ਼ਾਮ ਜੀ ਕੀ।
ਤੂੰ ਵਾਲੇ ਬਾਬਾ ਤੇਰੀ ਚਰਚਾ ਹੋ ਰਹੀ ਸੇ, ਰਾਣੇ ਕੀ ਛੋਰੀ ਬਾਬਾ ਤੇਰੀ ਹੋ ਰਹੀ ਸੇ, ਬਾਬਾ ਤੇਰੀ ਚਰਚਾ ਹੋ ਰਹੀ ਸੇ, ਇਹ ਬਾਬਾ ਕੀ ਛੋਰੀ ਬਾਬਾ ਤੇਰੀ ਹੋ ਰਹੀ ਸੇ, ਖਾਟੂ ਵਾਲੇ ਬਾਬਾ ਤੇਰੀ ਚਰਚਾ ਹੋ ਰਹੀ ਸੇ, ਇਹ ਸੰਨਿਆਰੋਂ ਕੀ ਛੋਰੀ ਬਾਬਾ ਤੇਰੀ ਹੋ ਰਹੀ ਹੈ।
ਤੂੰ ਕੀਰਤਨ ਕਰਵਾਉਂਗਾ, ਕੀਰਤਨ कराऊं ऐसा इतिहास बना दूंगी, कीर्तन कराऊं ऐसा इतिहास बना दूंगी। जय श्री श्याम, जय श्री श्याम, जय श्री श्याम। हारे के सहारे की जय।
ਹਾਂਜੀ ਵੀਰ ਜੀ, ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਆਪਣਾ ਸ਼ੁਭ ਨਾਮ ਜੀ?
ਮੇਰਾ ਸੋਹਣ ਸਿੰਘ ਹੈ ਜੀ।
ਜੀ, ਸੋ ਅੱਜ ਇਹ ਬੱਸ ਯਾਤਰਾ ਲੈ ਕੇ ਚੱਲੇ ਹੋ ਖਾਟੂ ਸ਼ਾਮ ਕੁਰਾਲੀ ਤੋਂ। ਸੋ ਤੁਸੀਂ ਇੱਕ ਸਾਰਥੀ ਦਾ ਕੰਮ ਕਰ ਰਹੇ ਹੋ, ਜਿਵੇਂ ਕਿ ਕ੍ਰਿਸ਼ਨ ਜੀ ਨੇ ਰੱਥ ਤੇ ਆਪਣਾ ਸਾਰਥੀ ਦਾ ਕੰਮ ਕੀਤਾ ਸੀ। ਸੋ ਬਹੁਤ ਵਧੀਆ ਇਹ ਉਪਰਾਲਾ ਹੈ। ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ, ਮਤਲਬ ਕਿ ਤੁਸੀਂ ਸੰਗਤ ਲੈ ਕੇ ਜਾ ਰਹੇ ਹੋ?
ਬਹੁਤ ਮਾਣ ਮਹਿਸੂਸ ਹੁੰਦਾ ਜੀ, ਜਦੋਂ ਯਾਤਰਾ ਵਾਲੀ ਬੱਸ ਕਿਸੇ ਵੀ ਧਾਰਮਿਕ ਸਥਾਨ ਤੇ ਜਾਂਦੀ ਹੈ ਤੇ ਖਾਟੂ ਸ਼ਾਮ ਤਾਂ ਤਕਰੀਬਨ ਅਸੀਂ 2 ਸਾਲ ਲਗਾਤਾਰ ਜਦ ਦੀ ਗੱਡੀ ਆਈ ਹੈ ਨਵੀਂ ਇਹ ਉਧਰ ਧਾਰਮਿਕ ਸਥਾਨ ਤੇ ਚੱਲ ਰਹੇ ਆ।
ਜੀ। ਜੀ,
ਬਹੁਤ ਮਤਲਬ ਕਿ ਅੱਛਾ ਲੱਗਦਾ ਜਾਂਦੇ ਵੇ ਸਵਾਰੀਆਂ 'ਚ ਬਹੁਤ ਉਤਸ਼ਾਹ ਹੁੰਦਾ ਹੈ ਬਹੁਤ ਚੰਗਾ ਲੱਗਦਾ ਜੀ।
ਜੀ, ਜੀ, ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬੜੀ ਦੇਖਭਾਲ ਨਾਲ ਮਤਲਬ ਕਿ ਤੁਹਾਨੂੰ ਜਾਣਾ ਪੈਂਦਾ ਜੀ।
ਹਾਂਜੀ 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 ਹਾਂਜੀ। ਉਹ ਫਿਰ 60 ਸਵਾਰੀਆਂ ਦਾ ਸਾਡੇ ਤੇ ਜ਼ਿੰਮੇਵਾਰੀ ਹੈ, ਮਤਲਬ ਅਸੀਂ ਇਸ ਨਾਲ ਦੋ ਡਰਾਈਵਰ ਹੁੰਦੇ ਆ ਜੀ।
ਜੀ।
ਹਾਂਜੀ, ਇੱਕ ਨਾਲ ਸੈਕਿੰਡ ਡਰਾਈਵਰ ਹੈਗਾ ਸਾਡੇ ਨਾਲ।
ਜੀ।
ਹਾਂਜੀ ਹਾਂਜੀ।
ਓਕੇ ਜੀ। ਸੋ ਬਹੁਤ ਬਹੁਤ ਮੁਬਾਰਕਾਂ, ਬੈਸਟ ਆਫ ਲੱਕ ਜੀ।
ਹਾਂਜੀ।
ਯਾਤਰਾ ਸਫਲ ਰਹੇ।
ਜੀ ਜੀ।
ਰਾਮ ਰਾਮ। ਦੁਬਾਰਾ ਬੋਲੋ।
ਰਾਮ ਰਾਮ ਜੀ। ਜੈ ਸ਼੍ਰੀ ਸ਼ਾਮ ਕਹਿ ਦੇ।
ਹਾਂ ਜੀ, ਕੀ ਹਾਲ ਹੈ ਜੀ?
ਜੈ ਸ਼੍ਰੀ ਸ਼ਾਮ।
ਚਲੋ ਚਲੋ ਸ਼ਾਮ। ਹਾਂ।
ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
हारे के सहारे की जय, शीश के दानी की जय।
Bye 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 bye, ਜੈ ਸ਼੍ਰੀ ਸ਼ਾਮ।
ਚਲੋ ਚਲੋ ਸ਼ਾਮ।
ਜੈ ਸ਼੍ਰੀ ਰਾਮ।